ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਨਵੀਂ ਵੀਡੀਓ, ਤੇ ਜਿਹਦੇ ਚ ਆਪਾਂ ਤੁਹਾਨੂੰ ਦੱਸਾਂਗੇ ਚਾਹ ਬਾਰੇ ਜੀ, ਚਾਹ ਬਣਾਉਣ ਦਾ ਸਹੀ ਤਰੀਕਾ ਜੀ। ਤੇ 99% ਲੋਕ ਜੀ ਗਲਤ ਤਰੀਕੇ ਨਾਲ ਚਾਹ ਬਣਾਉਂਦੇ ਆ ਜੀ। ਤੇ ਇਹ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆਂ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਦਿਖਾਉਣੇ ਤੁਹਾਨੂੰ ਸਹੀ ਤਰੀਕਾ ਚਾਹ ਬਣਾਉਣ ਦਾ। ਤੇ ਇਦੋਂ ਪਹਿਲਾਂ ਆਪਾਂ ਜਿਹੜਾ ਅਕਸਰ ਹੀ ਲੋਕ ਵਰਤਦੇ ਘਰਾਂ 'ਚ ਚਾਹ ਬਣਾਉਣ ਦਾ ਇਹ ਤਰੀਕਾ, ਤੇ ਇਹ ਬਿਲਕੁਲ ਗਲਤ ਹੁੰਦਾ ਜੀ। ਤੇ ਆਮ ਘਰਾਂ 'ਚ ਆਪਣੇ ਸਾਰੇ ਇਹੀ ਤਰੀਕਾ ਵਰਤਦੇ ਆ ਜ਼ਿਆਦਾਤਰ। ਜਿਵੇਂ ਹੁਣ ਪਾਣੀ ਗਰਮ ਹੋ ਗਿਆ ਤਾਂ ਇਹਦੇ ਵਿੱਚ ਪਾਤੀ ਆਪਾਂ ਚਾਹ ਪੱਤੀ, ਚੀਨੀ ਆਪਾਂ ਨੇ ਆਪਣੇ ਸਵਾਦ ਦੇ ਅਨੁਸਾਰ, ਜਿੰਨਾ ਕੁ ਤੁਸੀਂ ਮਿੱਠਾ ਪੀਂਦੇ ਹੋ। ਤੇ ਨਾਲ ਜੀ ਇਹ ਨਾ ਜਿਹੜਾ ਇਹ ਪਹਿਲਾ ਤਰੀਕਾ ਆਪਾਂ ਤੁਹਾਨੂੰ ਦੱਸ ਰਹੇ ਹਾਂ, ਇਹ ਬਿਲਕੁਲ ਗਲਤ ਤਰੀਕਾ ਜੀ। ਜ਼ਿਆਦਾਤਰ ਲੋਕਾਂ ਦੇ ਘਰਾਂ 'ਚ ਇਹ ਇਸ ਤਰੀਕੇ ਨਾਲ ਚਾਹ ਬਣਦੀ ਹੈਗੀ, ਤੇ ਤਾਂ ਕਰਕੇ ਜੀ ਤੇਜ਼ਾਬ ਬਣਦਾ ਇਹ। ਇਹ ਚਾਹ ਆਪਾਂ ਜਦੋਂ ਵਾਰ-ਵਾਰ ਪੀ ਲੈਂਦੇ ਆ ਬਣਾ ਕੇ ਇਸ ਤਰੀਕੇ ਨਾਲ, ਤਾਂ ਤੇਜ਼ਾਬ ਬਹੁਤ ਜ਼ਿਆਦਾ ਬਣ ਜਾਂਦਾ ਜੀ, ਤੇ ਫਿਰ ਆਪਾਂ ਨੂੰ ਪਰੇਸ਼ਾਨੀ ਆਉਂਦੀ ਹੈਗੀ। ਤੇ ਇਹਦੇ ਵਿੱਚ ਜੋ ਵੀ ਹੁਣ ਚੀਨੀ ਵੀ ਪਾਤੀ ਆਪਾਂ ਨੇ, ਚਾਹ ਪੱਤੀ ਵੀ ਪਾਤੀ, ਤੇ ਇਹਦੇ ਵਿੱਚ ਪਾ ਦਾਂਗੇ ਜੀ ਲੌਂਗ ਤੇ ਇਲਾਇਚੀ। ਤੇ ਜੇਕਰ ਤੁਸੀਂ ਅਦਰਕ ਵਗੈਰਾ ਪਾਉਂਦੇ ਆ ਤਾਂ ਉਹ ਵੀ ਪਾ ਸਕਦੇ ਆਂਗੇ। ਤੇ ਜ਼ਿਆਦਾਤਰ ਲੋਕ ਇਹੀ ਤਰੀਕਾ ਵਰਤਦੇ ਆ ਜੀ ਅਕਸਰ ਹੀ ਘਰਾਂ 'ਚ। ਤੇ ਪਹਿਲਾ ਤਰੀਕਾ ਇਹ ਤੁਹਾਨੂੰ ਆਪਾਂ ਦੱਸ ਰਹੇ ਆਂਗੇ, ਤੇ ਦੂਸਰੇ ਤਰੀਕਾ ਆਪਾਂ ਬਿਲਕੁਲ ਤੁਹਾਨੂੰ ਸਹੀ ਚਾਹ ਬਣਾਉਣ ਦਾ ਦੱਸਾਂਗੇ। ਇਹ 'ਚ ਆਪਾਂ ਜੀ, ਇਹ 'ਚ ਜਿਵੇਂ ਕਿ ਪਾਣੀ ਵੀ ਨਹੀਂ ਨਾਪਿਆ ਆਪਾਂ ਕਿੰਨਾ ਪਾਉਣਾ ਗਾ ਚਾਹ ਵਾਸਤੇ, ਤੇ ਇਹ 'ਚ ਆਪਾਂ ਦੁੱਧ ਵੀ ਉੱਤੋਂ ਦੀ ਠੰਡਾ ਪਾਵਾਂਗੇ। ਆਪਾਂ ਜਿੰਨਾ ਪਾਣੀ ਪਾਉਣਾ ਹੁੰਦਾ ਕਿਸੇ ਗਲਾਸ ਵਗੈਰਾ ਨਾਲ ਪਾ ਲੈਂਦੇ ਹਾਂ, ਨਾਪ ਕੇ ਨਹੀਂ ਪਾਉਂਦੇ। ਤੇ ਹੁਣ ਜਿਵੇਂ ਇਹ ਚਾਹ ਉਬਲ ਗਈ ਤੇ ਇਹ 'ਚ ਆਪਾਂ ਇਹ ਠੰਡਾ ਦੁੱਧ ਐਡ ਕਰ ਦਾਂਗੇ ਫਰਿੱਜ ਚੋਂ ਕੱਢ ਕੇ। ਤੇ ਆਪਾਂ ਇਹ ਦੇਖਦੇ ਰਹਿੰਦੇ ਆ ਵੀ ਜਿੰਨਾ ਚਿਰ ਇਹ ਚਿੱਟੀ ਨਹੀਂ ਹੁੰਦੀ ਚਾਹ, ਓਨਾ ਚਿਰ ਆਪਾਂ ਦੁੱਧ ਪਾਉਂਦੇ ਰਹਿੰਦੇ ਆ ਇਹ 'ਚ। ਤੇ ਇਹ ਤਰੀਕਾ ਜੀ ਬਿਲਕੁਲ ਗਲਤ ਹੈਗਾ ਇਹ। ਤੇ ਇਸੇ ਕਾਰਨ ਹੀ ਇਹ ਤੇਜ਼ਾਬ ਜ਼ਿਆਦਾਤਰ ਬਣਦਾ ਗਾ ਲੋਕਾਂ ਦੇ, ਜਦੋਂ ਆਪਾਂ ਇਸ ਤਰੀਕੇ ਨਾਲ ਚਾਹ ਬਣਾ ਬਣਾ ਕੇ ਪੀਂਦੇ ਆ ਵਾਰ-ਵਾਰ। ਤੇ ਇਹ ਤਰੀਕਾ ਬਿਲਕੁਲ ਗਲਤ ਹੈ ਜੀ। ਤੇ ਇਹਦੋਂ ਅੱਗੇ ਆਪਾਂ ਤੁਹਾਨੂੰ ਚਾਹ ਬਣਾਉਣ ਦਾ ਬਿਲਕੁਲ ਸਹੀ ਤਰੀਕਾ ਦੱਸਾਂਗੇ ਜੀ। ਲੋ ਜੀ, ਹੁਣ ਆਪਾਂ ਸਹੀ ਤਰੀਕਾ ਤੁਹਾਨੂੰ ਦੱਸਣ ਲੱਗੇ ਹਾਂ ਚਾਹ ਬਣਾਉਣ ਦਾ, ਜਿਹੜਾ ਬਿਲਕੁਲ ਸਹੀ ਤਰੀਕਾ ਹੈਗਾ। 3 ਕੱਪ ਚਾਹ ਬਣਾਉਣ ਵਾਸਤੇ ਜੀ ਆਪਾਂ 2 ਕੱਪ ਪਾਣੀ ਦੇ ਲੈ ਲਏ ਤੇ 1.5 ਕੱਪ ਆਪਾਂ ਦੁੱਧ ਦਾ ਪਾ ਦਾਂਗੇ ਇਹਦੇ ਵਿੱਚ। ਤੇ ਬਿਲਕੁਲ ਸਹੀ ਚਾਹ ਇਹ ਬਣਾਉਣ ਦਾ ਤਰੀਕਾ ਗਾ।
ਅੱਧਾ ਕੱਪ ਆਪਾਂ ਨੇ ਹੋਰ ਪਾ ਲਿਆ ਜੀ ਦੁੱਧ ਦਾ। ਇਹ 3 ਕੱਪ ਬਣ ਜਾਣਗੇ ਜੀ। ਇਹ ਜੀ ਆਪਾਂ ਗੈਸ ਨਹੀਂ ਔਨ ਕਰਨਾ ਤੇ ਇਹ ਆਪਾਂ ਠੰਡੇ ਪਾਣੀ 'ਚ ਹੀ ਪਾ ਰਹੇ ਹਾਂ, ਦੁੱਧ 'ਚ। ਤੇ ਇਹ 'ਚ ਇੱਕ ਪੱਤੀ ਦਾ ਪਾ ਲੈਣਾ ਚਮਚਾ। ਤੇ ਬਾਕੀ ਜਿੰਨਾ ਤੁਸੀਂ ਮਿੱਠਾ ਪਾਉਣਾਗਾ ਆਪਣੇ ਸਵਾਦ ਦੇ ਅਨੁਸਾਰ, ਜਿੰਨਾ ਕੁ ਤੁਸੀਂ ਪੀਂਦੇ ਆ, ਓਨਾ ਇਹਦੇ ਵਿੱਚ ਮਿੱਠਾ ਪਾ ਦੇਣਾ। ਠੰਡੇ ਦੁੱਧ 'ਚ ਹੀ ਪਾਉਣਾ ਇਹ, ਠੰਡੇ ਪਾਣੀ 'ਚ ਹੀ। ਜਿੰਨਾ ਤੁਸੀਂ ਮਿੱਠਾ ਐਡ ਕਰਨਾ, ਮਿੱਠਾ ਐਡ ਕਰਤਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਲੌਂਗ ਇਲਾਇਚੀ। ਇਹ ਆਪਾਂ ਨੇ ਕੁੱਟ ਰੱਖੀ ਸੀਗੀ ਲੌਂਗ ਇਲਾਇਚੀ ਇਹਦੇ ਵਿੱਚ, ਤੇ ਇਹ ਪਾ ਦਾਂਗੇ ਆਪਾਂ। ਜੋ ਵੀ ਤੁਸੀਂ ਪਾਉਣਾਗਾ ਲੌਂਗ ਇਲਾਇਚੀ ਵਗੈਰਾ, ਉਹ ਪਾ ਸਕਦੇ ਇਹਦੇ ਵਿੱਚ। ਤੇ ਆਪਾਂ ਹਜੇ ਅਦਰਕ ਨਹੀਂ ਪਾਉਣਾ ਜੀ ਇਹਦੇ ਵਿੱਚ। ਤੇ ਹੁਣ ਆਪਾਂ ਕਰਾਂਗੇ ਜੀ ਗੈਸ ਚਾਲੂ। ਤੇ ਆਪਾਂ ਬਿਲਕੁਲ ਤੁਹਾਨੂੰ ਬਹੁਤ ਵਧੀਆ ਤਰੀਕਾ ਦੱਸਾਂਗੇ ਚਾਹ ਬਣਾਉਣ ਦਾ, ਤੇ ਇਹਦੇ ਨਾਲ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ ਤੇ ਬਿਲਕੁਲ ਪਰਫੈਕਟ ਚਾਹ ਬਣਦੀ ਹੈ ਜੀ ਇਹ, ਜਿਵੇਂ ਬਾਜ਼ਾਰ ਵਾਲੀ ਚਾਹ ਹੁੰਦੀ ਹੈਗੀ। ਤੇ ਇਹਦੇ ਨਾਲ ਜਿਵੇਂ ਆਪਣਾ ਸਿਰ ਦਰਦ ਵਗੈਰਾ ਹੋਣ ਲੱਗ ਜਾਂਦਾ ਗਾ, ਉਹ ਵੀ ਇਹਦੇ ਨਾਲ ਸਹੀ ਹੁੰਦਾ। ਜ਼ੁਕਾਮ ਵਗੈਰਾ ਲੱਗ ਜਾਂਦਾ ਸਰਦੀਆਂ 'ਚ, ਉਹ ਵੀ ਸਹੀ ਹੁੰਦਾ ਜੀ ਇਸ ਚਾਹ ਨਾਲ। ਤੇ ਹੁਣ ਆਪਾਂ ਇਹਨੂੰ ਫੁੱਲ ਫਲੇਮ ਤੇ ਪਕਾਵਾਂਗੇ, ਇਹਨੂੰ ਆਪਾਂ ਉਬਾਲਾਂਗੇ ਚਾਹ ਨੂੰ। ਲੋ ਜੀ, ਹੁਣ ਆਪਣਾ ਇਹ ਪਾਣੀ ਗਰਮ ਹੋ ਗਿਆ ਤੇ ਹੁਣ ਆਪਾਂ ਅਦਰਕ ਪਾਵਾਂਗੇ ਇਹਦੇ ਵਿੱਚ। ਤੇ ਅਦਰਕ ਆਪਾਂ ਠੰਡੇ ਪਾਣੀ ਦੇ ਵਿੱਚ ਨਹੀਂ ਪਾਉਣਾ, ਤੇ ਜਦੋਂ ਇਹ ਬੋਇਲ ਹੋਣ ਲੱਗ ਜੇ ਉਦੋਂ ਹੀ ਪਾਉਣਾਗਾ ਅਦਰਕ, ਨਹੀਂ ਤਾਂ ਇਹ ਠੰਡੇ ਦੁੱਧ 'ਚ ਤਾਂ ਚਾਹ ਫਟ ਜਾਂਦੀ ਹੈ ਫਿਰ, ਤੇ ਨਾਲੇ ਉਹ ਟੇਸਟ ਨਹੀਂ ਆਉਂਦਾ ਚਾਹ ਦਾ। ਤੇ ਹੁਣ ਆਪਾਂ ਇਹਨੂੰ ਫੁੱਲ ਫਲੇਮ ਤੇ ਉਬਾਲੀ ਜਾਵਾਂਗੇ ਚਾਹ ਨੂੰ, ਉਬਲੂਗੇ ਇਹ ਫੁੱਲ ਫਲੇਮ ਤੇ, ਇਦਾਂ ਹੀ ਉਬਾਲਦੇ ਰਵਾਂਗੇ ਆਪਾਂ ਚਾਹ ਨੂੰ। ਨਹੀਂ ਆਪਾਂ ਘਰਾਂ 'ਚ ਇੱਕ ਉਬਾਲਾ ਦੇ ਲੈਂਦੇ ਜੀ ਚਾਹ ਨੂੰ ਤੇ ਬਸ ਉਤਾਰ ਦਿੰਨੇ ਆਂਗੇ, ਤੇ ਇਹਦਾ ਕਰਕੇ ਇਹ ਟੇਸਟ ਨਹੀਂ ਹੁੰਦਾ ਚਾਹ ਦਾ ਬਿਲਕੁਲ ਵੀ ਚਾਹ ਦੇ ਵਿੱਚ। ਤੇ ਇਹਨੂੰ ਡੋਰੀ ਕਹਿੰਦੇ ਆ ਜੀ, ਤੇ ਇਹ ਡੋਰੀ ਲੈ ਲੈਣੀ ਤੁਸੀਂ ਇਸ ਤਰ੍ਹਾਂ ਦੀ, ਤੇ 3 ਕੁ ਮਿੰਟ ਲਗਾਤਾਰ ਇਹਨੂੰ ਇਸ ਤਰੀਕੇ ਨਾਲ ਚਾਹ ਨੂੰ ਕਰਦੇ ਰਹਿਣਾ ਤੁਸੀਂ, ਉਬਾਲਦੇ ਰਹਿਣਾ, ਤੇ ਬਹੁਤ ਵਧੀਆ ਇਹ ਚਾਹ ਬਣ ਕੇ ਤਿਆਰ ਹੋਊਗੀ। ਲਓ ਜੀ, ਵੇਖੋ ਜੀ, 3 ਮਿੰਟ ਹੋ ਗਏ ਆਪਾਂ ਨੂੰ ਚਾਹ ਨੂੰ ਲਗਾਤਾਰ ਉਬਾਲਦੇ ਹੋਏ ਤੇ ਡੋਰੀ ਨਾਲ ਹਿਲਾਉਂਦੇ ਹੋਏ, ਇਹਨੂੰ ਫੈਟਦੇ ਹੋਏ ਚਾਹ ਨੂੰ, ਤੇ ਚਾਹ ਬਿਲਕੁਲ ਬਣ ਕੇ ਪਰਫੈਕਟ ਆਪਣੀ ਤਿਆਰ ਹੈ ਜੀ। ਦੇਖੋ ਕਿੰਨੀ ਵਧੀਆ ਚਾਹ ਲੱਗ ਰਹੀ ਹੈਗੀ। ਦੇਖੋ, ਬਿਲਕੁਲ ਪਰਫੈਕਟ ਚਾਹ ਬਣ ਗਈ ਇਹ। ਤੇ ਹੁਣ ਆਪਾਂ ਤੁਹਾਨੂੰ ਛਾਣ ਕੇ ਦਿਖਾਉਣੇ ਚਾਹ ਨੂੰ ਪੁਣ ਕੇ। ਚਾਹ ਦਾ ਟੈਕਸਚਰ ਦੇਖੋ ਜੀ ਤੁਸੀਂ, ਵੇਖੋ ਕਿੰਨੀ ਵਧੀਆ ਚਾਹ ਬਣੀ ਹੈ ਇਹ। ਤੇ ਬਿਲਕੁਲ ਜਿਵੇਂ ਬਾਜ਼ਾਰਾਂ 'ਚ ਚਾਹ ਮਿਲਦੀ ਆਪਾਂ ਨੂੰ, ਉਸ ਤਰੀਕੇ ਦੀ ਚਾਹ ਬਣ ਕੇ ਰੈਡੀ ਹੋਈ ਹੈ ਇਹ।
ਤੇ ਤੁਸੀਂ ਵੀ ਆਹੀ ਤਰੀਕਾ ਅਪਣਾਉਣਾ ਜੀ ਚਾਹ ਬਣਾਉਣ ਦਾ, ਤੇ ਬਹੁਤ ਵਧੀਆ ਤਰੀਕਾ ਇਹ, ਬਿਲਕੁਲ ਸਹੀ ਤਰੀਕਾ ਗਾ। ਤੇ ਇਸੇ ਤਰੀਕੇ ਨਾਲ ਚਾਹ ਬਣਾਉਣੀ ਹੈ ਤੇ ਕੋਈ ਤੇਜ਼ਾਬ ਨਹੀਂ ਬਣਨਾ ਜੀ। ਤੇ ਵਧੀਆ ਚਾਹ ਬਣ ਕੇ ਆਪਣੀ ਤਿਆਰ ਹੈ ਜੀ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ ਵੀਡੀਓ ਕਿੱਦਾਂ ਦੀ ਲੱਗੀ। ਤੇ ਮਿਲਦੇ ਕਿਸੇ ਹੋਰ ਵੀਡੀਓ ਨਾਲ ਵਧੀਆ ਜੀ ਨਾਲ।